ਜਿਹੜੀਆਂ ਕੁੜੀਆਂ ਆਉਂਦੀਆਂ, ਖਾਸ ਕਰਕੇ ਪੰਜਾਬ ਤੋਂ, ਉਹਨਾਂ ਦੀ ਤੁਸੀਂ ਹੈਲਪ ਕਿੱਦਾਂ ਕਰਦੇ ਹੋ ਜੋ ਸਟੂਡੈਂਟ ਵੀਜ਼ਾ ਤੇ ਆਉਂਦੀਆਂ, ਉਹਨਾਂ ਕੋਲ ਇੱਥੇ ਰਿਸੋਰਸਸ ਜ਼ਿਆਦਾ ਨਹੀਂ ਹੁੰਦੇ?
ਜੇ ਸਾਡੇ ਕੋਲ ਕੋਈ ਜੌਬ ਓਪਨਿੰਗ ਹੈ ਤੇ ਫਿਰ ਅਸੀਂ ਉਹਨਾਂ ਨੂੰ ਹਾਇਰ ਕਰ ਲੈਂਦੇ ਹਾਂ।
In this given scenario, some girls are getting exploited, ਉਹਨਾਂ ਫਲੈਸ਼ ਟ੍ਰੇਡ ਦੇ ਵਿੱਚ ਉਹਨਾਂ ਦਾ ਕਦਮ ਰੱਖਣਾ ਸ਼ੁਰੂ ਹੋ ਗਿਆ।
ਇਤਨੇ ਲਾਰਜ ਨੰਬਰ ਵਿੱਚ, 500,000 ਤੇ ਬੱਚੇ ਆ ਰਹੇ ਹਨ ਹਰ ਸਾਲ, ਤੇ ਇਹਨਾਂ ਦਾ ਖਿਆਲ ਕੌਣ ਰੱਖੇਗਾ? ਜਿਹੜੇ ਹੌਟਲਾਈਨ ਸਨ ਹਿਊਮਨ ਟ੍ਰੈਫਿਕਿੰਗ, ਉਹਨਾਂ ਦੇ ਕਾਲਸ ਵੱਧ ਗਏ।
ਕਾਹਦੀ ਕਾਲਸ ਆਈਆਂ ਜੀ?
ਜਿਹੜੀ ਕੁੜੀਆਂ ਸਨ, ਆਪਣੀਆਂ ਸਿਰਫ ਨਹੀਂ ਸਨ, ਬਾਕੀ ਹਰ ਸੈਕਟਰ ਦੀਆਂ ਕੁੜੀਆਂ ਜੋ ਸਨ, ਤੇ ਉਹ 12,000 ਜਿਹੜੀਆਂ ਕੁੜੀਆਂ ਨੇ ਫੋਨ ਕੀਤਾ, ਉਹ ਹੈਲਪ ਮੰਗ ਰਹੀਆਂ ਸਨ। 2019 ਤੋਂ ਲੈ ਕੇ 2022 ਤੱਕ ਜਿਹੜੇ ਹਨ ਕਾਲਸ, ਉਹ ਤਿੰਨ ਗੁਣਾ ਵੱਧ ਗਏ ਹਨ। ਜਿਹੜੀ ਕੁੜੀਆਂ ਇੰਡੀਆ ਤੋਂ ਆਉਂਦੀਆਂ ਹਨ, ਉਹ ਅਗਰ ਸੈਕਸ਼ੂਅਲੀ ਅਬਿਊਜ਼ ਹੋਣ ਜਾਂ ਉਹਨਾਂ ਨੂੰ ਟਰੈਪ ਕਰਨਾ ਵੀ ਬੜਾ ਆਸਾਨ ਹੁੰਦਾ ਹੈ, ਤੇ ਇਹ ਕੁੜੀਆਂ ਗੱਲ ਨਹੀਂ ਕਰਦੀਆਂ। ਪਿੰਪਸ ਅਗਰ ਬੁਆਏਫ੍ਰੈਂਡ ਬਣ ਕੇ ਇਹਨਾਂ ਨੂੰ ਡੇਟਿੰਗ ਵਾਸਤੇ ਲੈ ਜਾਂਦੇ ਨੇ, ਬੈਂਕਿੰਗ ਇਨਫੋਰਮੇਸ਼ਨ ਲੈ ਲੈਂਦੇ ਨੇ ਕਿ ਉਹ ਬੰਦਾ ਫਿਰ ਪੂਰੀ ਤਰ੍ਹਾਂ ਲੜਕੀ ਨੂੰ ਕੰਟਰੋਲ ਕਰ ਲੈਂਦਾ।
ਡੇਟਿੰਗ ਤੇ ਲੈ ਗਏ, ਬੈਂਕ ਡਿਟੇਲਸ ਲੈ ਲਈਆਂ, ਫਿਰ ਉਹਨੂੰ ਕਹਿਣਾ ਵੀ ਤੇਰੀ ਅਸੀਂ ਫੀਸ ਭਰ ਦਿਆਂਗੇ।
ਇਹ ਵੀ ਬੋਲਦੇ ਹਨ ਕਿ ਤੂੰ ਫਿਕਰ ਨਾ ਕਰ, ਤੈਨੂੰ ਪਰਮਨੈਂਟ ਰੈਜ਼ੀਡੈਂਟ ਦਾ ਸਟੇਟਸ ਮਿਲ ਜਾਏਗਾ।
PR।
ਤੇ PR ਮਿਲ ਜਾਏਗਾ। ਉਸ ਨੂੰ ਬੋਲਦਾ ਹੈ ਕਿ ਠੀਕ ਹੈ, ਮੈਨੂੰ ਹੈਲਪ ਦੀ ਜ਼ਰੂਰਤ ਹੈ, ਮੈਨੂੰ ਪੈਸੇ ਦੀ ਜ਼ਰੂਰਤ ਹੈ। ਇੱਕ ਫਰੈਂਡ ਹੈ, ਉਸ ਕੋਲ ਤੂੰ ਜਾ ਕੇ ਪੈਸੇ ਲੈ ਆ। ਤੇ ਜਿਹੜੀ ਆਪਣੀਆਂ ਔਰਤਾਂ ਆ ਰਹੀਆਂ ਨੇ ਹਿੰਦੁਸਤਾਨ ਤੋਂ, ਉਹ ਇੱਥੇ ਸੈਟਲ ਨਹੀਂ ਕਰ ਪਾ ਰਹੀਆਂ। ਤੇ ਫਿਰ ਉਸਨੇ ਵਾਲੰਟੀਅਰਸ ਇਕੱਠੇ ਕੀਤੇ, ਸਾਰਿਆਂ ਨੂੰ ਇਕੱਠੇ ਕਰਕੇ ਸਮਝਾਇਆ ਕਿ ਕਿਸ ਤਰ੍ਹਾਂ ਇਹਨਾਂ ਔਰਤਾਂ ਨੂੰ ਸਪੋਰਟ ਦਿੱਤਾ ਜਾਏ।
ਐਲਸਪੈਥ ਹੇਵਰਥ ਦੇ ਫਾਦਰ ਭਾਰਤ ਦੇ ਵਿੱਚ ਮਿਨਿਸਟਰ ਸੀਗੇ।
ਜੀ।
ਤੇ ਉਹ ਫਿਰ ਇੱਕ ਅੰਗਰੇਜ਼ ਬੱਚੀ ਉੱਥੇ ਪੈਦਾ ਹੋਈ, ਫਿਰ ਉਹ ਇੱਧਰ ਆਈ, ਫਿਰ ਉਹਨੇ ਭਾਰਤੀ ਔਰਤਾਂ ਲਈ ਕੰਮਕਾਰ ਕਰਨਾ ਸ਼ੁਰੂ ਕੀਤਾ ਔਰ ਤੁਸੀਂ ਫਿਰ ਉਹਨੂੰ ਹੁਣ ਅੱਗੇ ਅੱਗੇ ਵਧਾ ਰਹੇ ਹੋ। PUNJAB DASTAVEZ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਟੋਰਾਂਟੋ ਤੋਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਵਿਸ਼ੇਸ਼ ਮੁਲਾਕਾਤ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਦੀ ਇਸ ਮੁਲਾਕਾਤ ਦੇ ਵਿੱਚ ਗੱਲਬਾਤ ਹੋਏਗੀ ਮੈਡਮ ਸੁੰਦਰ ਸਿੰਘ ਦੇ ਨਾਲ, ਜੋ ਕਿ ਭਾਰਤ ਦੇ ਪਟਨਾ ਸ਼ਹਿਰ ਨਾਲ ਸੰਬੰਧਿਤ ਨੇ ਅਤੇ ਟੋਰਾਂਟੋ ਦੇ ਵਿੱਚ ਉਹ ਇੱਕ ਸਮਾਜ ਸੇਵੀ ਸੰਸਥਾ ਚਲਾਉਂਦੇ ਨੇ ਜਿਹਦਾ ਨਾਮ ਹੈਗਾ ਐਲਸਪੈਥ ਹੇਵਰਥ ਸੈਂਟਰ ਫਾਰ ਵੂਮਨ, ਇਹਦਾ ਪਿਛੋਕੜ ਜਾਣਾਂਗੇ। ਐਲਸਪੈਥ ਕੌਣ ਸੀ, ਕਿਵੇਂ ਉਹ ਇਸ ਸੰਸਥਾ ਦੇ ਨਾਲ ਉਹਦਾ ਨਾਮ ਜੁੜਿਆ। ਸੋ ਜੋ ਸਾਨੂੰ ਮੁੱਢਲੇ ਤੌਰ ਤੇ ਦੱਸਿਆ ਕਿ ਅੰਗਰੇਜ਼ ਔਰਤ ਸੀ। ਜ਼ਿਆਦਾ ਡਿਟੇਲ ਦੇ ਵਿੱਚ ਮੈਡਮ ਨਾਲ ਗੱਲਬਾਤ ਕਰਕੇ ਸਾਨੂੰ ਪਤਾ ਲੱਗੇਗਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ madam, welcome to the show ਜੀ।
ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਮੈਡਮ ਸੁੰਦਰ ਸਿੰਘ, ਸਭ ਤੋਂ ਪਹਿਲਾਂ ਬਰੀਫਲੀ ਦੱਸੋ, ਐਲਸਪੈਥ ਹੇਵਰਥ ਤੁਹਾਡੀ ਆਰਗੇਨਾਈਜੇਸ਼ਨ ਦਾ ਨਾਮ ਕਿਉਂ ਰੱਖਿਆ ਗਿਆ?
ਐਲਸਪੈਥ ਹੇਵਰਥ ਇੱਕ ਅੰਗਰੇਜ਼ ਔਰਤ ਸੀ ਜੋ ਹਿੰਦੁਸਤਾਨ ਵਿੱਚ ਪੈਦਾ ਹੋਈ ਸੀ। ਤੇ ਉਸਨੇ ਆਪਣੀ ਪੜ੍ਹਾਈ ਲੰਡਨ, ਇੰਗਲੈਂਡ ਵਿੱਚ ਕੀਤੀ। ਉਸ ਤੋਂ ਬਾਅਦ ਉਹ ਕੈਨੇਡਾ ਆ ਗਈ। ਕੈਨੇਡਾ ਇੱਥੇ ਇੱਕ NGO ਚਲਾਉਂਦੀ ਰਹੀ। ਉਸ ਤੋਂ ਬਾਅਦ ਯਾਰਕ ਯੂਨੀਵਰਸਿਟੀ ਵਿੱਚ ਉਹ ਪ੍ਰੋਫੈਸਰ ਸੀ ਤੇ ਉਹ ਐਕਟਿਵਿਸਟ ਸੀ ਟੋਰਾਂਟੋ ਵਿੱਚ। ਤੇ ਉਸ ਟਾਈਮ 1980s ਵਿੱਚ ਇਸਨੇ ਮਹਿਸੂਸ ਕੀਤਾ ਕਿ ਇੱਥੇ ਜਿਹੜੀ ਆਪਣੀਆਂ ਔਰਤਾਂ ਆ ਰਹੀਆਂ ਨੇ ਹਿੰਦੁਸਤਾਨ ਤੋਂ, ਉਹ ਇੱਥੇ ਸੈਟਲ ਨਹੀਂ ਕਰ ਪਾ ਰਹੀਆਂ। ਤੇ ਫਿਰ ਉਸਨੇ ਵਾਲੰਟੀਅਰਸ ਇਕੱਠੇ ਕੀਤੇ, ਸਾਰਿਆਂ ਨੂੰ ਇਕੱਠੇ ਕਰਕੇ ਸਮਝਾਇਆ ਕਿ ਕਿਸ ਤਰ੍ਹਾਂ ਇਹਨਾਂ ਔਰਤਾਂ ਨੂੰ ਸਪੋਰਟ ਦਿੱਤਾ ਜਾਏ ਕੈਨੇਡਾ ਵਿੱਚ। ਤੇ ਫਿਰ ਪ੍ਰੋਗਰਾਮ ਚਾਲੂ ਹੋ ਗਏ ਤੇ ਫਿਰ ਉਸਨੇ ਰਿਅਲਾਈਜ਼ ਕੀਤਾ ਕਿ ਸਿਰਫ ਔਰਤਾਂ ਹੀ ਨਹੀਂ ਹੈ ਜਿਨ੍ਹਾਂ ਨੂੰ ਹੈਲਪ ਚਾਹੀਦੀ ਸੀ, ਸੀਨੀਅਰਸ ਆਏ ਸਨ ਇੱਥੇ ਕਾਫੀ ਸਾਰੇ ਤੇ ਉਹਨਾਂ ਨੂੰ ਵੀ ਹੈਲਪ ਚਾਹੀਦੀ ਸੀ। ਤੇ ਉਹ ਪ੍ਰੋਗਰਾਮ ਚਲਾਉਂਦੇ ਚਲਾਉਂਦੇ ਉਹ ਜੋ ਆਰਗੇਨਾਈਜੇਸ਼ਨ ਸੀ, ਵਾਲੰਟੀਅਰ ਲੈਡ ਆਰਗੇਨਾਈਜੇਸ਼ਨ, ਉਹ ਵੱਧਦੀ ਗਈ, ਵੱਧਦੀ ਗਈ। ਤੇ ਉਸ ਤੋਂ ਬਾਅਦ ਉਹ ਇੰਡੀਆ ਗਈ ਛੁੱਟੀਆਂ ਮਨਾਉਣ ਵਾਸਤੇ ਤੇ ਉੱਥੇ ਉਸਦੀ ਅਚਾਨਕ ਡੈਥ ਹੋ ਗਈ ਗੋਆ ਵਿੱਚ। ਤੇ ਇੱਥੇ ਜਿਹੜੇ ਵਾਲੰਟੀਅਰ ਸਨ, ਉਹਨਾਂ ਨੇ ਫਿਰ ਮਿਲ ਕੇ ਆਰਗੇਨਾਈਜੇਸ਼ਨ ਦਾ ਨਾਂ ਐਲਸਪੈਥ ਹੇਵਰਥ ਸੈਂਟਰ ਫਾਰ ਵੂਮਨ ਰੱਖਿਆ। ਤੇ ਉਸ ਤੋਂ ਬਾਅਦ ਫਿਰ ਆਰਗੇਨਾਈਜੇਸ਼ਨ ਰਜਿਸਟਰ ਹੋ ਗਈ ਔਰ ਚੈਰੀਟੇਬਲ ਆਰਗੇਨਾਈਜੇਸ਼ਨ ਬਣ ਗਈ।
ਤੁਸੀਂ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਐਲਸਪੈਥ ਹੇਵਰਥ ਦੇ ਫਾਦਰ ਭਾਰਤ ਦੇ ਵਿੱਚ ਮਿਨਿਸਟਰ ਸੀਗੇ।
ਜੀ।
ਤੇ ਉਹ ਫਿਰ ਇੱਕ ਅੰਗਰੇਜ਼ ਬੱਚੀ ਉੱਥੇ ਪੈਦਾ ਹੋਈ, ਫਿਰ ਉਹ ਇੱਧਰ ਆਈ, ਫਿਰ ਉਹਨੇ ਭਾਰਤੀ ਔਰਤਾਂ ਲਈ ਕੰਮਕਾਰ ਕਰਨਾ ਸ਼ੁਰੂ ਕੀਤਾ ਔਰ ਤੁਸੀਂ ਫਿਰ ਉਹਨੂੰ ਹੁਣ ਅੱਗੇ ਅੱਗੇ ਵਧਾ ਰਹੇ ਹੋ। ਹੁਣ ਤੁਸੀਂ ਜਦੋਂ ਇਸ ਕੰਮ ਨੂੰ ਅੱਗੇ ਵਧਾ ਰਹੇ ਹੋ, ਇਹ ਦੱਸੋ ਕਿ ਭਾਰਤ ਤੋਂ ਜਿਹੜੇ ਬੱਚੇ ਆਉਂਦੇ ਆ, ਲੜਕੇ ਵੀ ਤੇ ਲੜਕੀਆਂ ਵੀ, we begin with girls, ਜਿਹੜੀਆਂ ਕੁੜੀਆਂ ਆਉਂਦੀਆਂ ਖਾਸ ਕਰਕੇ ਪੰਜਾਬ ਤੋਂ, ਉਹਨਾਂ ਦੀ ਤੁਸੀਂ ਹੈਲਪ ਕਿੱਦਾਂ ਕਰਦੇ ਹੋ? ਜੋ ਸਟੂਡੈਂਟ ਵੀਜ਼ਾ ਤੇ ਆਉਂਦੀਆਂ, ਉਹਨਾਂ ਕੋਲ ਇੱਥੇ ਰਿਸੋਰਸਸ ਜ਼ਿਆਦਾ ਨਹੀਂ ਹੁੰਦੇ, ਪਿੰਡਾਂ ਤੋਂ ਉੱਠ ਕੇ ਆਉਂਦੀਆਂ, ਜ਼ਮੀਨ ਜਾਇਦਾਦ ਵੇਚ ਕੇ ਉਹਨਾਂ ਦੇ ਪੇਰੈਂਟਸ ਭੇਜਦੇ ਆ। How do you help them?
ਅੱਛਾ, ਅਸੀਂ ਕਈ ਤਰੀਕਿਆਂ ਨਾਲ ਹੈਲਪ ਕਰਦੇ ਹਾਂ ਬੱਚਿਆਂ ਨੂੰ। ਇੱਕ ਤੇ ਹੈ ਕਿ ਜੇ ਬੱਚੇ ਇੱਥੇ ਪੜ੍ਹਨ ਆਉਂਦੇ ਨਾ, ਉਹਨਾਂ ਨੂੰ ਸਟੂਡੈਂਟ ਪਲੇਸਮੈਂਟ ਵਾਸਤੇ ਜਗ੍ਹਾ ਚਾਹੀਦੀ ਕਮਿਊਨਿਟੀ ਸੈਂਟਰਸ ਵਿੱਚ। ਤੇ ਅਸੀਂ ਫਿਰ ਕੋਸ਼ਿਸ਼ ਇਹੀ ਕਰਦੇ ਹਾਂ ਕਿ ਜਿਤਨੇ ਵੀ ਸਟੂਡੈਂਟ ਪਲੇਸਮੈਂਟਸ ਇੱਥੇ ਆਉਣ, ਉਹ ਆਪਣੇ ਬੱਚਿਆਂ ਹੋਣ ਜੋ ਇੱਥੇ ਕੰਮ ਕਰਨ ਸਾਡੇ ਨਾਲ, ਉਹਨਾਂ ਨੂੰ ਟ੍ਰੇਨਿੰਗ ਮਿਲੇ ਇੱਥੇ। ਔਰ ਨਾਲ ਅਗਰ ਜੇ ਸਾਡੇ ਕੋਲ ਕੋਈ ਜੌਬ ਓਪਨਿੰਗ ਹੈ ਤੇ ਫਿਰ ਅਸੀਂ ਉਹਨਾਂ ਨੂੰ ਹਾਇਰ ਕਰ ਲੈਂਦੇ ਹਾਂ।
ਬੜੀ ਚਰਚਾ ਹੈ ਪੰਜਾਬ 'ਚ, ਮੈਡਮ ਸੁੰਦਰ ਸਿੰਘ, ਕਿ ਜਿਹੜੀਆਂ ਲੜਕੀਆਂ ਬੱਚੀਆਂ 12ਵੀਂ ਪਾਸ ਕਰਕੇ ਆ ਜਾਂਦੀਆਂ, ਮੈਂ ਪਿੱਛੇ ਵੈਂਕੂਵਰ ਗਿਆ, ਉੱਥੇ ਵੀ ਕੁਝ ਬਜ਼ੁਰਗਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਜੀ ਉਹਨਾਂ ਦੀ ਐਕਸਪਲੋਇਟੇਸ਼ਨ ਹੋਣੀ ਸ਼ੁਰੂ ਹੋ ਗਈ ਆ, because job ਐਵਨਿਊਜ਼ ਘਟ ਗਏ ਆ ਇੱਥੇ ਤੇ ਮਹਿੰਗਾਈ ਵੱਧ ਗਈ ਆ, ਰੈਂਟਸ ਵੱਧ ਗਏ ਆ, ਤੇ in this given scenario some girls are getting exploited, ਉਹਨਾਂ ਫਲੈਸ਼ ਟ੍ਰੇਡ ਦੇ ਵਿੱਚ ਉਹਨਾਂ ਦਾ ਕਦਮ ਰੱਖਣਾ ਸ਼ੁਰੂ ਹੋ ਗਿਆ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਕੋਈ ਤਕਰੀਬਨ 2017 ਜਾਂ ਉਸ ਤੋਂ ਪਹਿਲਾਂ ਮੇਰੀ ਇੱਥੇ ਪੁਲਿਸ ਦੇ ਨਾਲ ਗੱਲ ਹੋਈ ਸੀ। ਪੁਲਿਸ ਨੇ ਮੈਨੂੰ ਦੱਸਿਆ ਕਿ ਇੱਥੇ ਕਾਫੀ ਸਾਰੇ ਬੱਚੇ ਇੰਡੀਆ ਤੋਂ ਆ ਰਹੇ ਹਨ ਤੇ ਇਹ ਜਿਹੜੇ ਬੱਚੇ ਆ ਰਹੇ ਨੇ, ਇਹਨਾਂ ਦੇ ਪੇਰੈਂਟਸ ਨਹੀਂ ਹਨ ਇੱਥੇ, ਇਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਹਨ, ਉਹ ਕੱਲਮ ਕੱਲੇ ਆ ਰਹੇ ਹਨ ਤੇ ਯੰਗ ਬੱਚੇ ਹਨ। ਤੇ ਪੁਲਿਸ ਨੂੰ ਫਿਰ ਮੈਂ ਵਾਰਨਿੰਗ ਦਿੱਤੀ ਕਿ ਅਗਰ ਇਤਨੇ ਲਾਰਜ ਨੰਬਰ ਵਿੱਚ, 500,000 ਇੱਥੇ ਬੱਚੇ ਆ ਰਹੇ ਹਨ ਹਰ ਸਾਲ, ਤੇ ਇਹਨਾਂ ਦਾ ਖਿਆਲ ਕੌਣ ਰੱਖੇਗਾ? ਤੇ ਇੱਥੇ ਤੇ ਐਕਸਪਲੋਇਟੇਸ਼ਨ ਹੋ ਸਕਦੀ ਹੈ, ਹੋਰ HUMAN TRAFFICING ਚਾਲੂ ਹੋ ਜਾਏਗੀ। ਤੇ ਪੁਲਿਸ ਨੇ ਅਗਰੀ ਕੀਤਾ ਕਿ ਇਹ ਪ੍ਰੋਬਲਮ ਕਾਫੀ ਵੱਡੀ ਹੋ ਸਕਦੀ ਹੈ। ਤੇ ਮੈਂ ਕਾਨਫਰੰਸ ਅਟੈਂਡ ਕੀਤਾ ਜਿੱਥੇ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਇੱਥੇ ਬੱਚੇ ਆਉਣਗੇ, ਉਹਨਾਂ ਦੇ ਉੱਪਰ ਕੀ ਰਿਸਕ ਹੋਏਗਾ। ਤੇ ਹੌਲੀ ਹੌਲੀ ਦੇਖਣ ਨੂੰ ਆਇਆ 2017 ਤੋਂ ਲੈ ਕੇ 2022 ਤੱਕ ਜਿਹੜੇ ਹੌਟਲਾਈਨ ਸਨ ਹਿਊਮਨ ਟ੍ਰੈਫਿਕਿੰਗ, ਉਹਨਾਂ ਦੇ ਕਾਲਸ ਵੱਧ ਗਏ। ਕੋਈ 12,706 ਕਾਲਸ, ਓਕੇ, 3 ਸਾਲ ਦੇ ਅੰਦਰ ਅੰਦਰ ਆਈਆਂ, ਓਕੇ।
ਕਾਹਦੇ ਲਈ, ਕੀ ਕਾਹਦੀਆਂ ਕਾਲਸ ਆਈਆਂ ਜੀ?
ਜਿਹੜੀ ਕੁੜੀਆਂ ਸਨ, ਆਪਣੀਆਂ ਸਿਰਫ ਨਹੀਂ ਸਨ, ਬਾਕੀ ਹਰ ਸੈਕਟਰ ਦੀਆਂ ਕੁੜੀਆਂ ਜੋ ਸਨ, ਉਹ ਕਾਲ ਕਰ ਰਹੀਆਂ ਸਨ ਕਿਉਂਕਿ ਉਹਨਾਂ ਨੂੰ ਹੈਲਪ ਚਾਹੀਦੀ ਸੀ। ਕੋਈ ਵਿਕਟਮ ਸਨ, ਕੋਈ ਸਰਵਾਈਵਰ ਸਨ। ਤੇ ਉਹ 12,000 ਜਿਹੜੀਆਂ ਕੁੜੀਆਂ ਨੇ ਫੋਨ ਕੀਤਾ, ਉਹ ਹੈਲਪ ਮੰਗ ਰਹੀਆਂ ਸਨ। ਉਸ ਵਿੱਚੋਂ ਆਇਡੈਂਟੀਫਾਈ ਕੀਤਾ ਗਿਆ ਸੀ ਕਿ ਕੋਈ 1,500 ਕੇਸਿਸ ਸਨ ਹਿਊਮਨ ਟ੍ਰੈਫਿਕਿੰਗ ਦੇ। ਇਹ 3 ਸਾਲ ਦੇ ਅੰਦਰ ਅੰਦਰ ਦੀ ਗੱਲ ਹੈ। ਤੇ ਜਿਹੜਾ ਸਪੋਰਟ ਮਿਲਿਆ ਹੈ ਇਹ ਬੱਚਿਆਂ ਨੂੰ, ਇਹ 2170 ਤਕਰੀਬਨ ਸਪੋਰਟ ਦਿੱਤਾ ਗਿਆ ਸੀ। ਹੁਣੇ ਅਗਰ ਹਿਸਾਬ ਲਗਾਈਏ ਤੇ 2019 ਤੋਂ ਲੈ ਕੇ 2022 ਤੱਕ ਜਿਹੜੇ ਹਨ ਕਾਲਸ, ਉਹ ਤਿੰਨ ਗੁਣਾ ਵੱਧ ਗਏ ਹਨ। ਯਾ।
ਪੰਜਾਬ ਦੇ ਕਿੰਨੇ ਬੱਚੇ ਇਹਦੇ ਵਿੱਚ? We are interested in Punjab and you are talking about totality.
ਇਹ ਸਾਨੂੰ ਪਤਾ ਨਹੀਂ ਹੈ, ਇਹ statistics ਸਾਨੂੰ। Totality. ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਇੱਥੇ ਜਿਹੜੀ ਇਨਕਰੀਜ਼ ਹੋਈ ਹੈ ਨਾ ਕਾਲਸ ਦੀ, ਉਹ ਹੋ ਸਕਦਾ ਹੈ ਕਿ ਜੋ ਸਾਡੀ ਬੱਚੀਆਂ ਹਨ, ਉਹ ਕਾਫੀ ਇਨਵੋਲਵਡ ਹੋਣ, ਕਿਉਂਕਿ ਪੁਲਿਸ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਪੁਲਿਸ ਨਾਲ ਸਾਡੀ ਪਾਰਟਨਰਸ਼ਿਪ ਕਾਫੀ ਹੈ, ਤੇ ਉਹ ਦੱਸਦੇ ਹਨ ਕਿ ਜਿਹੜੇ ਪਰਪੈਟ੍ਰੇਟਰਸ ਹਨ, ਜਿਹੜੇ ਪਿੰਪਸ ਹਨ, ਜਿਹੜੇ ਐਕਸਪਲੋਇਟਰਸ ਹਨ, ਉਹਨਾਂ ਨੇ ਰੀਅਲਾਈਜ਼ ਕਰ ਲਿੱਤਾ ਹੈ ਕਿ ਜਿਹੜੀ ਕੁੜੀਆਂ ਇੰਡੀਆ ਤੋਂ ਆਉਂਦੀਆਂ ਹਨ, ਉਹ ਅਗਰ ਸੈਕਸ਼ੂਅਲੀ ਅਬਿਊਜ਼ ਹੋਣ ਜਾਂ ਉਹਨਾਂ ਨੂੰ ਟਰੈਪ ਕਰਨਾ ਵੀ ਬੜਾ ਆਸਾਨ ਹੁੰਦਾ ਹੈ, ਤੇ ਇਹ ਕੁੜੀਆਂ ਗੱਲ ਨਹੀਂ ਕਰਦੀਆਂ ਤੇ ਉਹਨਾਂ ਕੋਲੋਂ ਇਨਫੋਰਮੇਸ਼ਨ ਲੈਣੀ ਬਹੁਤ ਆਸਾਨ ਹੈ। ਤੇ ਇਤਨਾ ਤੱਕ ਕਿ ਜਦੋਂ ਇਹ ਪਿੰਪਸ ਅਗਰ ਬॉयਫ੍ਰੈਂਡ ਬਣ ਕੇ you know ਇਹਨਾਂ ਨੂੰ ਡੇਟਿੰਗ ਵਾਸਤੇ ਲੈ ਜਾਂਦੇ ਨੇ ਵਗੈਰਾ ਵਗੈਰਾ, ਤੇ you know banking information ਲੈ ਲੈਂਦੇ ਨੇ, ਕੁੜੀਆਂ ਆਪਣੇ ਪਾਸਵਰਡਸ, ਪਾਸਕੋਡਸ ਦੇ ਦਿੰਦੀਆਂ ਨੇ, ਓਕੇ, ਤੇ ਆਪਣੇ ਆਪ ਨੂੰ ਇਤਨਾ ਵਲਨਰੇਬਲ ਬਣਾ ਦਿੰਦੀਆਂ ਹਨ, ਇਤਨੇ ਮਤਲਬ ਕਮਜ਼ੋਰ ਬਣ ਜਾਂਦੀਆਂ ਹਨ ਕਿ ਉਹ ਬੰਦਾ ਫਿਰ ਪੂਰੀ ਤਰ੍ਹਾਂ ਲੜਕੀ ਨੂੰ ਕੰਟਰੋਲ ਕਰ ਲੈਂਦਾ।
ਮਤਲਬ ਕਿ they promised financial help, dating ਤੇ ਲੈ ਗਏ, ਬੈਂਕ ਡਿਟੇਲਸ ਲੈ ਲਈਆਂ, ਫਿਰ ਉਹਨੂੰ ਕਹਿਣਾ ਵੀ ਤੇਰੀ ਅਸੀਂ ਫੀਸ ਭਰ ਦਿਆਂਗੇ, ਤੇਰੀ ਬੋਰਡਿੰਗ ਲੌਜਿੰਗ ਦਾ ਖਰਚਾ ਝੱਲ ਲਾਂਗੇ।
ਯਾ, ਇਹ ਵੀ ਬੋਲਦੇ ਹਨ ਕਿ ਤੂੰ ਫਿਕਰ ਨਾ ਕਰ, you know ਤੈਨੂੰ ਪਰਮਨੈਂਟ ਰੈਜ਼ੀਡੈਂਟ ਦਾ ਸਟੇਟਸ ਮਿਲ ਜਾਏਗਾ ਤੇ PR ਮਿਲ ਜਾਏਗਾ, ਤੂੰ ਫਿਕਰ ਨਾ ਕਰ ਤੂੰ।
PR।
ਪਰ ਕੀ ਹੁੰਦਾ ਹੈ ਕਿ ਉਹ ਹੌਲੀ ਹੌਲੀ ਬੈਂਕ ਉਸਦਾ ਸਾਰਾ ਖਾਲੀ ਕਰ ਦਿੰਦਾ ਹੈ ਤੇ ਉਹ ਕੁੜੀ ਇੱਕ ਤਰ੍ਹਾਂ ਦਾ ਉਸਨੂੰ ਇਤਨਾ ਪਿਆਰ ਦਿਖਾਉਂਦਾ ਹੈ, ਉਹ ਕੁੜੀ ਫਿਰ ਉਸਦੇ ਕੰਟਰੋਲ ਵਿੱਚ ਆ ਜਾਂਦੀ, ਉਸਦੇ ਨਾਲ ਰਹਿਣ ਲੱਗਦੀ ਹੈ। ਫਿਰ ਉਹ ਜਦੋਂ ਪੂਰਾ ਟਰਸਟ ਬਿਲਡ ਹੋ ਜਾਂਦਾ ਹੈ, ਫਿਰ ਉਹ ਫਿਰ ਆਪਣਾ ਕੰਮ ਚਾਲੂ ਕਰ ਦਿੰਦਾ ਹੈ। ਉਸਨੂੰ ਬੋਲਦਾ ਹੈ ਕਿ ਠੀਕ ਹੈ, ਮੈਨੂੰ ਹੈਲਪ ਦੀ ਜ਼ਰੂਰਤ ਹੈ, ਮੈਨੂੰ ਪੈਸੇ ਦੀ ਜ਼ਰੂਰਤ ਹੈ, ਇੱਕ ਫਰੈਂਡ ਹੈ, ਉਸ ਤੋਂ ਤੂੰ ਜਾ ਕੇ ਪੈਸੇ ਲੈ ਆ। ਤੇ ਉਹ ਫਿਰ ਜਦ ਇੱਕ ਵਾਰ ਜਾਂਦੀ ਹੈ ਉੱਥੇ, ਤੇ ਫਿਰ ਉਹ ਐਸੀ ਫਸ ਜਾਂਦੀ ਹੈ ਕਿ ਫਿਰ ਉਸਨੂੰ
ਫਿਰ ਉਹ ਚੇਨ ਸ਼ੁਰੂ ਹੋ ਜਾਂਦੀ ਹੈ।
ਯਾ, ਉਹ ਵੀਡੀਓ ਲੈ ਲੈਂਦੇ ਨੇ, you know, ਕੱਪੜੇ ਉਤਾਰ ਕੇ ਉਹ ਕੁੜੀਆਂ ਦੇ ਵੀਡੀਓਜ਼ ਲੈ ਕੇ, ਫਿਰ ਉਹ ਅਗਰ ਉਹ ਕੁੜੀ ਬੋਲੇ ਕਿ ਨਹੀਂ, ਮੈਂ ਨਿਕਲਣਾ ਹੈ, you know, ਇਸ ਮੁਸੀਬਤ ਤੋਂ ਬਾਹਰ, ਤਾਂ ਉਹ ਬੋਲਦਾ ਹੈ ਕਿ ਤੂੰ ਅਗਰ ਨਿਕਲੇਂਗੀ, ਤੇਰੀ ਜਿਹੜਾ ਵੀਡੀਓ ਹੈ ਅਸੀਂ you know viral ਕਰ ਦਾਂਗੇ, ਨਾ ਤੇ ਤੇਰੀ ਕੋਈ ਰਿਲੇਸ਼ਨਸ਼ਿਪ ਹੋ ਸਕਦੀ ਕਿਸੇ ਦੇ ਨਾਲ, ਨਾ ਹੀ ਤੇਰੀ ਸ਼ਾਦੀ ਹੋ ਸਕਦੀ ਹੈ।
ਓ, horrible.
ਸੋ ਯਾ, ਸੋ ਫਿਰ ਉਹ ਕੁੜੀ ਘਬਰਾ ਜਾਂਦੀ ਹੈ, ਤਾਂ ਘਬਰਾ ਕੇ ਫਿਰ ਉਸ 'ਚ ਫਸ ਜਾਂਦੀ ਹੈ। ਫਿਰ ਬੰਦਾ ਬੋਲਦਾ ਹੈ ਕਿ ਅਗਰ ਤੂੰ ਕੋਈ ਹਰਕਤ ਕੀਤੀ ਵੀ, ਅਗਰ ਨਿਕਲਣ ਦੀ ਕੋਸ਼ਿਸ਼ ਕਰੇਂਗੀ ਵੀ, ਤੇ ਫਿਰ ਤੇਰੇ ਪੇਰੈਂਟਸ ਨੂੰ ਦੱਸ ਦਾਂਗੇ, ਜਿਹੜੀ ਵੀਡੀਓ ਹੈ ਪੇਰੈਂਟਸ ਨੂੰ ਭੇਜ ਦਾਂਗੇ, ਤੇ ਜਾਂ ਬੋਲਦੇ ਨੇ ਕਿ ਤੇਰੇ ਪੇਰੈਂਟਸ ਨੂੰ ਅਸੀਂ ਮਰਵਾ ਦਾਂਗੇ, ਸਾਨੂੰ ਪਤਾ ਹੈ ਕਿੱਥੇ ਰਹਿੰਦੇ। ਅਗਰ ਕੁੜੀ ਦੱਸ ਦਿੰਦੀ ਹੈ, ਸਾਰੀ ਇਨਫੋਰਮੇਸ਼ਨ ਦੇ ਦਿੰਦੀ ਹੈ ਕਿ ਮੇਰੇ ਪੇਰੈਂਟਸ ਇੱਥੇ ਹੈ ਨੇ, ਇਹਨਾਂ ਦਾ ਐਡਰੈਸ ਹੈ। ਸੋ ਜਿਹੜੀ ਵੀ ਕੁੜੀ ਆਂਦੀ ਹੈ, ਠੀਕ ਹੈ, ਅਗਰ ਤੁਸੀਂ ਡੇਟਿੰਗ ਕਰੋ, ਤੁਹਾਨੂੰ ਕੰਪੈਨੀਅਨਸ਼ਿਪ ਚਾਹੀਦੀ, ਸਭ ਕੁਝ ਹੈ, ਮਗਰ ਆਪਣੀ ਇਨਫੋਰਮੇਸ਼ਨ ਕਿਸੇ ਦੇ ਨਾਲ ਸ਼ੇਅਰ ਨਹੀਂ ਕਰੋ, you know.
ਤੁਹਾਡੇ ਕੋਲ ਇਦਾਂ ਦੇ ਕਿੰਨੇ ਕੁ ਕੇਸਿਸ ਆਏ ਹੋਏ ਹੋਣੇ ਹੁਣ ਤੱਕ ਆਏ ਕੋਈ?
ਸਾਡੇ ਕੋਲ ਕੇਸਿਸ ਕਾਫੀ ਆਂਦੇ ਹਨ, ਪਰ ਜਿਹੜੀ ਲੜਕੀਆਂ ਹਨ ਉਹ ਕਦੀ ਵੀ ਰਿਪੋਰਟ ਨਹੀਂ ਕਰਦੀਆਂ ਕਿ ਸਾਡੇ ਨਾਲ ਟ੍ਰੈਫਿਕਿੰਗ ਹੋ ਰਹੀ ਹੈ ਜਾਂ ਅਸੀਂ ਪ੍ਰੀਵੈਂਟਿਵ ਐਕਸ਼ਨ ਲੈਂਦੇ ਹਾਂ। ਹੁਣ ਜਿਸ ਤਰ੍ਹਾਂ ਸਟੂਡੈਂਟ ਪਲੇਸਮੈਂਟ ਦੀ ਕੁੜੀਆਂ ਆਉਂਦੀਆਂ ਹਨ ਤੇ ਅਸੀਂ ਉਹਨਾਂ ਦੇ ਨਾਲ ਲਗਾਤਾਰ ਗੱਲ ਕਰਦੇ ਹਾਂ, ਕਿਉਂਕਿ ਬੱਚੇ ਕੀ ਕਰਦੇ ਹਨ ਕਿ ਆਪਣੇ ਫਰੈਂਡਸ ਦੇ ਨਾਲ ਉਹਨਾਂ ਦਾ ਕੰਟੈਕਟ ਰਹਿੰਦਾ ਹੈ, ਓਕੇ, ਜੇ ਅਡਲਟਸ ਦੇ ਨਾਲ ਕੰਟੈਕਟ ਜ਼ਿਆਦਾ ਬਣਾਉਂਦੀਆਂ ਨਹੀਂ ਹਨ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਇਨਫੋਰਮੇਸ਼ਨ ਅਸੀਂ ਦੇ ਰਹੇ ਹਾਂ, ਉਹ ਫਿਰ ਦੂਸਰੀ ਕੁੜੀਆਂ ਨੂੰ ਦੇਣ। ਤੇ You know, ਅਗਰ ਅਸੀਂ ਇੱਕ ਲੜਕੀ ਨਾਲ ਗੱਲ ਕਰਦੇ ਹਾਂ ਤਾਂ ਅਗਰ 20 ਲੜਕੀਆਂ ਨਾਲ ਗੱਲ ਕਰੇ ਤਾਂ you know, ਇਸ ਤਰ੍ਹਾਂ ਕਰਕੇ ਸਾਰੀ ਜਿਹੜੀ ਇਨਫੋਰਮੇਸ਼ਨ ਉਹ ਫੈਲ ਜਾਂਦੀ ਹੈ ਤੇ ਜੇ ਬੱਚੇ ਜਿਸ ਨੂੰ ਹੈਲਪ ਚਾਹੀਦੀ, ਉਹ ਇਮੀਡੀਏਟਲੀ ਸਾਡੇ ਕੋਲ ਆ ਜਾਂਦੇ ਆ ਹੈਲਪ ਵਾਸਤੇ। ਤੇ ਸਾਡਾ ਜਿਹੜਾ ਐਕਸ਼ਨ ਹੈ, ਸਾਡੀ ਜਿਹੜੀ ਐਕਟੀਵਿਟੀ ਹੈ, ਉਹ ਸਾਰੀ ਪ੍ਰੀਵੈਂਟਿਵ ਹੈ ਕਿ ਕਿਸੇ ਤਰ੍ਹਾਂ ਇਹ ਬੱਚੇ ਗਲਤ ਰਸਤੇ ਨਾ ਜਾਣ। ਤੇ ਫਿਰ ਅਸੀਂ ਉਹਨਾਂ ਨੂੰ ਸੰਭਾਲ ਕੇ ਰੱਖਦੇ ਹਾਂ, you know, ਤੇ ਪੜ੍ਹਾਈ ਖਤਮ ਕਰੋ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਇੱਥੇ you know ਖਾਣਾ ਡਿਸਟ੍ਰੀਬਿਊਟ ਹੁੰਦਾ ਹੈ, you know, ਨਵੇਂ brand new clothing, brand name clothing, ਉਹ ਸਾਰੇ ਇੱਥੇ ਅਸੀਂ ਡਿਸਟ੍ਰੀਬਿਊਟ ਕਰਦੇ ਹਾਂ। ਤੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਵੀ ਹੈਲਪ ਚਾਹੀਦੀ ਹੁੰਦੀ ਹੈ ਤੇ ਅਸੀਂ ਉਹਨਾਂ ਨੂੰ ਸਪੋਰਟ।
ਤੁਸੀਂ ਫੰਡ ਰੇਜ਼ਿੰਗ ਕਿੱਦਾਂ ਕਰਦੇ? Who helps you financially?
ਸਾਨੂੰ ਜ਼ਿਆਦਾਤਰ ਜਿਹੜੀ ਫੰਡਿੰਗ ਆਉਂਦੀ ਹੈ, ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਤੋਂ ਆਉਂਦੀ ਹੈ।
Provincial government.
ਯਾ, ਸਿਟੀ ਆਫ ਟੋਰਾਂਟੋ ਉਹ ਹੈਲਪ ਕਰਦੀ ਹੈ, ਕੁਝ ਹੱਦ ਤੱਕ ਸਿਟੀ ਆਫ ਵੌਨ we support ਕਰਦੀ ਹੈ, ਔਰ ਛੋਟੇ ਮੋਟੇ ਮੋਟੇ ਫੰਡਿੰਗ ਆਉਂਦੇ ਹਨ ਫੈਡਰਲ ਗਵਰਨਮੈਂਟ ਤੋਂ ਵੀ।
ਤੇ ਤੁਹਾਨੂੰ ਪੰਜਾਬ ਦੀਆਂ ਜਥੇਬੰਦੀਆਂ ਹੈਗੀਆਂ, ਧਾਰਮਿਕ ਜਥੇਬੰਦੀਆਂ ਵੀ ਹੈਗੀਆਂ, ਜੋ ਸਪੈਸ਼ਲੀ, ਮੈਂ ਸਾਰੀਆਂ ਨਹੀਂ ਕਹਿੰਦਾ, ਜੋ ਲੜਕੀਆਂ ਐਕਸਪਲੋਇਟਡ ਹੈ ਜਾਂ ਗਲਤ ਪਾਸੇ ਤੁਰ ਪਈਆਂ, ਉਹਨਾਂ ਨੂੰ ਹੈਲਪ ਕਰਨ ਲਈ don't you think the Punjabi organizations should come forward? ਇੰਨੇ ਗੁਰਦੁਆਰੇ ਆ, ਇੰਨੇ ਫੰਡਸ ਆ ਤੇ ਇੰਨੇ ਇੱਥੇ successful Punjabi businessman, don't you think ਤੁਸੀਂ ਅਪਰੋਚ ਕਰਦੇ ਹੋ ਉਹਨਾਂ ਨੂੰ ਵੀ ਹੈਲਪ ਕਰੋ?
ਗੁਰਦੁਆਰੇ ਵਾਲੇ ਨਹੀਂ ਹੈਲਪ ਕਰਦੇ, ਬਿਲਕੁਲ ਨਹੀਂ।
ਨਹੀਂ ਕਰਦੇ?
ਗੁਰਦੁਆਰੇ ਵਾਲਿਆਂ ਕੋਲ ਪੈਸਾ ਬਹੁਤ ਜ਼ਿਆਦਾ ਹੈ, ਮਗਰ ਅਸੀਂ ਕੋਸ਼ਿਸ਼ ਕਰ ਚੁੱਕੇ, ਕਈ ਸਾਲ ਪਹਿਲਾਂ ਕੋਸ਼ਿਸ਼ ਕੀਤੀ ਸੀ ਕਿ ਗੁਰਦੁਆਰਿਆਂ ਵਿੱਚ ਕਮਿਊਨਿਟੀ ਸੈਂਟਰ ਦੇ ਪ੍ਰੋਗਰਾਮਸ ਵਗੈਰਾ ਚਾਲੂ ਹੋਣ, ਤਾਂ ਕਿ ਬਜ਼ੁਰਗ ਹਨ ਜਾਂ ਔਰਤਾਂ ਹਨ ਜਾਂ ਬੱਚਿਆਂ ਹਨ, ਉਹਨਾਂ ਨੂੰ ਅਸੀਂ ਕੁਝ ਸਿਖਾ ਸਕੀਏ ਕਿ ਇੱਥੇ ਕਰੀਅਰ ਆਪਸ਼ਨਸ ਕੀ ਹਨ, ਕਿਸ ਤਰ੍ਹਾਂ ਇੱਥੇ ਸੈਟਲ ਕਰਨਾ ਵਗੈਰਾ। ਪਰ ਗੁਰਦੁਆਰਿਆਂ ਵਾਲਿਆਂ ਨੇ ਸਿੱਧਾ ਨਾ ਕਰ ਦਿੱਤੀ ਸੀ। ਉਹਨਾਂ ਬੋਲਿਆ ਸੀ ਕਿ ਅਸੀਂ ਇੰਟਰਸਟਿਡ ਨਹੀਂ ਹਾਂ।
My God.
ਯਾ, ਉਹਨਾਂ ਨੇ ਯਾ, ਇੱਥੇ ਬਿਜ਼ਨਸ ਲੋਕਾਂ ਅਸੀਂ ਇਨਕਰੇਜ ਨਹੀਂ ਕਰਦੇ ਕਿ ਬੱਚੇ ਉੱਥੇ ਜਾਣ, ਕਿਉਂਕਿ ਜਿਹੜੇ ਬੱਚੇ ਹਨ ਉਹ ਕਾਫੀ ਐਕਸਪਲੋਇਟ ਹੋ ਜਾਂਦੇ ਹਨ। ਜਿਹੜੇ ਇੱਥੇ ਦੇ ਬਿਜ਼ਨਸਮੈਨ ਹਨ, ਉਹ ਕਾਫੀ ਐਕਸਪਲੋਇਟ ਕਰਦੇ ਹਨ। ਦੇਖਦੇ ਹਾਂ ਕਮਜ਼ੋਰ।
ਬਿਜ਼ਨਸਮੈਨ ਕਿੱਦਾਂ, ਮਤਲਬ ਕਿ ਤਨਖਾਹ ਨਹੀਂ ਪੂਰੀ ਦਿੰਦੇ, ਕੀ ਹੁੰਦਾ?
ਤਨਖਾਹ ਨਹੀਂ ਦਿੰਦੇ ਹਨ। ਕਈ ਵਾਰੀ ਸਾਨੂੰ ਕੋਈ ਛੇ, ਇੱਕ ਵਾਰ ਤੇ ਛੇ ਬੱਚਿਆਂ ਨੇ ਫੋਨ ਕੀਤਾ ਸੀ ਕਿ ਸਾਨੂੰ ਤਨਖਾਹ ਨਹੀਂ ਮਿਲ ਰਹੀ, ਫਲਾਣਾ ਰੈਸਟੋਰੈਂਟ ਹੈ ਉਹ।
ਇਹ ਪੰਜਾਬੀ ਹੋਣਾ ਕੋਈ?
ਹੈ ਸਾਊਥ ਏਸ਼ੀਅਨ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ ਇਸ ਵਕਤ।
ਨਹੀਂ, ਮੈਨੂੰ ਪਤਾ ਹੈ ਜੀ।
ਯਾ।
ਮੈਂ ਇੱਥੇ ਯਾਰ ਦੇ ਦੋਸਤ ਮਿੱਤਰ ਹੈ, ਇੱਕ ਬੰਦਾ ਸਾਨੂੰ ਮਿਲਿਆ ਉੱਥੇ ਕਲੋਨਾ। ਮੈਂ ਕਿਹਾ ਜੀ ਤੁਸੀਂ ਇੱਥੇ ਕਿਉਂ? ਮੈਂ ਪਹਿਲਾਂ ਟੋਰਾਂਟੋ ਸੀ, ਉੱਥੇ 3 ਮਹੀਨੇ ਕੰਮ ਕੀਤਾ, ਫਿਰ ਮੈਂ ਕਲੋਨਾ ਕਿਉਂ ਆ ਗਏ? ਕਹਿੰਦਾ ਜੀ 3 ਮਹੀਨੇ ਦੀ ਤਨਖਾਹ ਨਹੀਂ ਦਿੱਤੀ। ਮੈਂ ਕਿਹਨੇ ਨਹੀਂ ਦਿੱਤੀ? ਕਹਿੰਦਾ ਜੀ ਉਹ ਪੰਜਾਬੀ ਸਾਡਾ ਸਰਦਾਰ ਭਾਈ ਸੀ, ਕਹਿੰਦਾ ਉਹ 3 ਮਹੀਨੇ ਤਨਖਾਹ ਮਾਰ ਲਈ ਤੇ ਫਿਰ ਮੈਨੂੰ ਦਬਕੇ ਵੀ ਮਾਰੇ। ਮੈਂ ਥੋੜ੍ਹਾ ਜਿਹਾ ਉਹਨੂੰ ਕਿਹਾ ਵੀ ਮੈਂ ਪੁਲਿਸ ਨੂੰ ਰਿਪੋਰਟ ਕਰਾਂਗਾ, ਤੇ ਮੈਂ ਹਜੇ ਕੱਚਾ PR ਨਹੀਂ ਸੀਗਾ ਉਸ ਵਕਤ। Then I decided ਕਿ ਮੈਂ ਪਲੇਸ ਸ਼ਿਫਟ ਕਰ ਲੈਣਾ, ਮੈਂ ਝਗੜੇ 'ਚ ਨਹੀਂ ਪੈਣਾ, ਤੇ then he moved to Kelowna with his family.
ਅੱਛਾ, ਯਾ, ਜਿਹੜੇ ਬੱਚੇ ਇੱਥੇ ਆਉਂਦੇ ਨੇ, ਉਹਨਾਂ ਨੂੰ ਮੈਂ ਐਡਵਾਈਸ ਇਹ ਦੇਵਾਂਗੀ ਕਿ ਅਗਰ ਕਿਸੇ ਜਗ੍ਹਾ ਤੇ ਅਗਰ ਉਹਨਾਂ ਨੂੰ ਲੱਗੇ ਕਿ ਬਿਜ਼ਨਸ ਬੰਦੇ ਹਨ ਜਾਂ ਆਪਣੇ ਬੰਦੇ ਜੋ ਐਕਸਪਲੋਇਟ ਕਰ ਰਹੇ ਹਨ, ਤੇ ਮਿਨਿਸਟਰੀ ਆਫ ਲੇਬਰ ਨੂੰ ਚੁੱਪਚਾਪ ਫੋਨ ਕਰ ਦੇਣ, ਓਕੇ?
ਅੱਛਾ, ਚੁੱਪਚਾਪ।
ਜਾਂ ਚੁੱਪਚਾਪ ਫੋਨ ਕਰ ਦੇਣ ਕਿ ਮੈਂ ਇੱਥੇ ਫਲਾਣੀ ਜਗ੍ਹਾ ਕੰਮ ਕਰ ਰਹੀ ਹਾਂ ਜਾਂ ਕੰਮ ਕਰ ਰਿਹਾ ਤੇ ਇਹ ਮੈਨੂੰ ਪੈਸੇ ਨਹੀਂ ਦੇ ਰਿਹਾ। ਤੇ ਫਿਰ ਉਹ ਮਿਨਿਸਟਰੀ ਆਫ ਲੇਬਰ ਹਨ, ਉਹ ਆਪਣੇ ਬੰਦਿਆਂ ਨੂੰ ਭੇਜ ਕੇ ਤੇ ਸਾਰੀ ਜਿਹੜੀ ਖੋਜ ਹੈ ਉਹ ਕਰਦੇ ਹਨ। ਤੇ ਅਗਰ ਇਹ ਡਰ ਰਹੇ ਨਾ EMPLOYERS ਵਿੱਚ, ਤੇ ਫਿਰ ਉਹ EMPLOYERS ਇਸ ਤਰ੍ਹਾਂ ਦੇ ਕੰਮ ਕਰਨੇ ਬੰਦ ਕਰ ਦੇਣਗੇ।
ਤੁਸੀਂ ਉਹਨਾਂ ਦੇ ਨੰਬਰ ਸਾਡੇ ਨਾਲ ਸ਼ੇਅਰ ਕਰ ਦਿਓ। We'll try to play in the video, ਤਾਂ ਕਿ ਜਿਹੜੀ ਮਿਨਿਸਟਰੀ ਆਫ ਲੇਬਰ ਹੈ, ਅਸੀਂ ਆਪਣੇ ਵੀਡੀਓ ਦੇ ਵਿੱਚ ਪੰਜਾਬੀ ਮੁੰਡੇ ਕੁੜੀਆਂ ਨੂੰ ਜਿਹੜੇ ਸਟੂਡੈਂਟ ਵੀਜ਼ਾ ਤੇ ਆਉਂਦੇ ਆ, ਉਹਨਾਂ ਨੂੰ ਇਨਫੋਰਮ ਕਰ ਸਕੀਏ ਕਿ ਤੁਸੀਂ ਇਨ ਕੇਸ ਆਫ ਐਮਰਜੈਂਸੀ ਤੁਹਾਡੇ ਨਾਲ ਜ਼ਿਆਦਤੀ ਹੋ ਰਹੀ ਆ, ਕੋਈ ਪੈਸੇ ਨਹੀਂ ਦੇ ਰਿਹਾ, ਤੁਹਾਡੇ ਤਨਖਾਹ ਨਹੀਂ ਦੇ ਰਿਹਾ, ਤੇ ਇਹਨਾਂ ਨੰਬਰਸ ਤੇ ਕਾਲ ਕਰੋ, ਕਿਉਂਕਿ ਇਹ ਨੰਬਰਸ ਸ਼ਾਇਦ ਮੇਰਾ ਖਿਆਲ ਹੈ ਬਹੁਤੇ ਬੱਚਿਆਂ ਨੂੰ ਪਤਾ ਹੀ ਨਹੀਂ ਹੈਗੇ।
ਠੀਕ ਹੈ। ਬੱਚਿਆਂ ਨੂੰ ਪਤਾ ਨਹੀਂ ਹੈ।
They need to be publicized. They need to be publicized.
Exactly, ਯਾ। ਤੇ ਇੱਕ ਹੋਰ ਐਡਵਾਈਸ ਦਵਾਂਗੀ ਬੱਚਿਆਂ ਨੂੰ ਕਿ ਇੱਕ ਹੌਟਲਾਈਨ ਨੰਬਰ ਹੈ, ਅਗਰ ਬੱਚਿਆਂ ਨੂੰ ਕੋਈ ਤਕਲੀਫ ਆਏ, ਕੋਈ ਐਕਸਪਲੋਇਟ ਕਰ ਰਿਹਾ ਹੈ, ਤੇ ਉਸ ਨੰਬਰ ਨੂੰ ਯਾਦ ਕਰ ਲੈਣ, ਮੈਮੋਰਾਈਜ਼ ਕਰ ਲੈਣ। ਜੇ ਕੈਨੇਡਾ ਆਉਂਦੇ ਹਨ, ਕੋਈ ਤਕਲੀਫ ਹੈ ਤਾਂ ਉੱਥੇ ਫੋਨ ਕਰ ਸਕਦੇ ਹਨ, 833-900-1010, 833-900-1010। ਇਹ ਹੌਟਲਾਈਨ ਨੰਬਰ ਹੈ ਜਿੱਥੇ ਅਗਰ ਬੱਚਿਆਂ ਨੂੰ ਸੈਕਸ਼ੂਅਲੀ ਐਕਸਪਲੋਇਟ ਕੀਤਾ ਜਾਂਦਾ ਹੈ ਤੇ ਉਸ ਨੰਬਰ ਤੇ ਉਹ ਫੋਨ ਕਰਕੇ ਉਹ ਰਿਪੋਰਟ ਕਰ ਸਕਦੇ ਹਨ।
ਥੋੜਾ ਜਿਹਾ ਇਸ ਤੋਂ ਅੱਗੇ ਵਧਦੇ ਹਾਂ ਮੈਡਮ। ਇੱਦਾਂ ਦੇ ਇੰਸਟੈਂਸਸ ਵੀ ਹੁੰਦੇ ਆ ਪੰਜਾਬ ਤੋਂ। ਫੋਰ ਐਗਜ਼ਾਮਪਲ, ਇੱਕ ਬੱਚੀ ਆਈਲੈਟਸ ਕਲੀਅਰ ਕਰ ਜਾਂਦੀ ਹੈ, ਉਹ ਤੇ ਖਰਚਾ ਕਰਦੇ ਹੈਗੇ ਆ ਮੁੰਡੇ ਵਾਲੇ, ਤੂੰ ਜਾ ਉੱਥੇ, ਉਦੋਂ ਬਾਅਦ ਸਾਡੇ ਮੁੰਡੇ ਨੂੰ ਬੁਲਾ ਲਈਂ। ਉਹ ਵੀ 25 ਲੱਖ 30 ਲੱਖ ਰੁਪਇਆ ਲਾ ਦਿੰਦੇ ਆ ਮੁੰਡੇ ਵਾਲੇ।
ਹਾਂ, ਇਹ ਗੱਲ ਠੀਕ।
ਕੁੜੀ ਇੱਥੇ ਆ ਜਾਂਦੀ ਹੈ। ਇੱਥੇ ਆ ਕੇ ਉਹਨੂੰ ਜਿਹੜਾ ਪਹਿਲਾਂ ਉਹਦਾ ਮੰਗੇਤਰ ਹੁੰਦਾ, ਉਹ ਪਸੰਦ ਆਉਣੋਂ ਬੰਦ ਹੋ ਜਾਂਦਾ।
ਇਹ ਵੀ ਗੱਲ ਠੀਕ ਹੈ।
ਫਿਰ ਉੱਥੇ ਕੁੜੀਆਂ ਆ ਕੇ ਬਦਲ ਜਾਂਦੀਆਂ। ਇਦਾਂ ਦਾ ਇੰਸੀਡੈਂਟਸ ਵੀ ਸਾਡੇ ਨੋਟਿਸ 'ਚ ਆਏ। ਮੈਂ ਇਹ ਨਹੀਂ ਕਹਿੰਦਾ ਵੀ ਮੁੰਡੇ ਨਹੀਂ ਬਦਲਦੇ ਹੋਣਗੇ, ਸ਼ਾਇਦ ਮੁੰਡੇ ਵਾਲੇ ਵੀ ਇਦਾਂ, ਜਿਹੜੇ ਮੁੰਡੇ ਆਉਂਦੇ ਹੋਣਗੇ ਉਹ ਵੀ ਉੱਥੇ ਕੁੜੀ ਵਾਲਿਆਂ ਤੋਂ ਪੈਸੇ ਲਵਾ ਕੇ ਸ਼ਾਇਦ ਉਹ ਆ ਕੇ ਇੱਥੇ ਮੁੱਕਰ ਜਾਂਦੇ ਹੋਣ। ਉੱਦਾਂ ਇੰਸਟੈਂਸਸ ਵੀ ਹੋਣੇ ਆ, but this kind of phenomena is going on. ਇਹਦੇ ਬਾਰੇ ਤੁਸੀਂ ਕੀ ਕਹੋ?
ਠੀਕ ਹੈ, 10, 15, 20 ਸਾਲ ਪਹਿਲਾਂ ਇੱਥੇ ਕੁੜੀਆਂ ਨਾਲ ਕਾਫੀ Exploitation ਹੋਈ ਹੈ। ਜੇ ਲੜਕੇ ਸ਼ਾਦੀ ਕਰਕੇ ਦਾਜ ਲੈ ਕੇ ਫਿਰ ਇੱਥੇ ਆ ਜਾਂਦੇ ਤੇ ਕੁੜੀਆਂ ਨੂੰ ਛੱਡ ਦਿੰਦੇ ਸੀ, ਤੇ ਉਹ ਕੁੜੀਆਂ ਨੇ ਐਕਸਪੀਰੀਅੰਸ ਕੀਤਾ ਹੈ ਆਪਣੇ ਭੈਣਾਂ ਦੇ ਨਾਲ, ਮਾਸੀਆਂ ਦੇ ਨਾਲ ਤੇ ਆਪਣੇ ਰਿਸ਼ਤੇਦਾਰਾਂ ਦੇ ਨਾਲ। ਤੇ ਜਿਹੜੀ ਕੁੜੀਆਂ ਹੁਣ ਪੜ੍ਹ ਲਿਖ ਗਈਆਂ ਤੇ ਉਹਨਾਂ ਨੂੰ ਜੀ ਗੱਲਾਂ ਭੁੱਲੀਆਂ ਨਹੀਂ ਕਿ ਸਾਡੇ ਰਿਸ਼ਤੇਦਾਰਾਂ ਨਾਲ ਕੀ ਹੋਇਆ। ਤੇ ਜਦੋਂ ਇਹਨਾਂ ਨੂੰ ਆਈਲੈਟ ਪਾਸ ਕਰ ਜਾਂਦੀਆਂ ਤੇ ਇਹਨਾਂ ਨੂੰ ਇੱਥੇ ਐਡਮਿਸ਼ਨ ਮਿਲ ਜਾਂਦੀ ਹੈ, ਉਹ ਕੀ ਕਰਦੀਆਂ, ਕਈ ਵਾਰੀ ਬੋਲਦੀਆਂ ਕਿ ਸਾਡੇ ਪੇਰੈਂਟਸ ਤੇ ਪੈਸਾ ਦੇ ਨਹੀਂ ਸਕਦੇ ਇੱਥੇ ਸਾਨੂੰ ਭੇਜਣ ਵਾਸਤੇ ਕੈਨੇਡਾ। ਤੇ ਉਹ ਕੀ ਕਰਦੀਆਂ, ਬੋਲਦੇ ਕਿ ਉਹ ਠੀਕ ਹੈ, ਉਹ ਮੁੰਡਾ, ਉਹਨਾਂ ਦੇ ਫੈਮਿਲੀ ਜਾ ਕੇ ਬੋਲਦੀ ਕਿ ਤੁਹਾਡੇ ਪੁੱਤਰ ਨਾਲ ਮੈਂ ਸ਼ਾਦੀ ਕਰ ਲਵਾਂਗੀ। ਤੇ ਉਹ ਜਿਹੜੀ ਫੈਮਿਲੀ ਹੈ ਉਹ ਬੋਲਦੀ, ਵਾਹ, ਇਹ ਤੇ ਬੜੀ ਅੱਛੀ ਗੱਲ ਹੋ ਗਈ, 3 ਸਾਲਾਂ ਬਾਅਦ ਇਸ ਨੂੰ PR ਮਿਲ ਜਾਏਗਾ ਤੇ ਇਹ ਫਿਰ ਸਾਰਿਆਂ ਨੂੰ ਬੁਲਾ ਲੇਗੀ ਇੱਥੇ।
ਤੇ ਉਹ ਬੋਲਦੇ ਨੇ ਜ਼ਰੂਰ ਅਸੀਂ ਸਾਰਾ ਖਰਚਾ ਕਰਾਂਗੇ, ਤਾਂ ਕੰਡੀਸ਼ਨ ਲਗਾਉਂਦੀ ਹੈ ਕਿ ਤੁਸੀਂ ਮੇਰੀ ਟਿਕਟ ਦੇ ਦਿਓ, ਮੇਰੇ ਉੱਥੇ ਦਾ ਜਾਂ ਮਹੀਨੇ ਦਾ ਖਰਚਾ ਹੈ, ਜਦ ਤੱਕ ਮੈਂ ਸੈਟਲ ਨਾ ਕਰਾਂ। ਉਸ ਤੋਂ ਬਾਅਦ ਫਿਰ ਮੈਂ ਪੜ੍ਹਾਈ ਕਰ ਲਾਂਗੀ, ਫਿਰ ਮੈਂ ਬੁਲਾ ਲਾਂਗੀ ਸਾਰਿਆਂ ਨੂੰ ਇੱਥੇ। ਇੱਥੇ ਜਦੋਂ ਆਉਂਦੀ ਹੈ ਤੇ ਫਿਰ ਉਹ ਹੱਸਦੀ ਹੈ। ਉਹ ਸਾਰੀ ਕੁੜੀਆਂ ਨਾਲ ਬੈਠ ਕੇ, ਜਿਨ੍ਹਾਂ ਜਿਨ੍ਹਾਂ ਕੁੜੀਆਂ ਨੇ ਸੇਮ ਸ਼ਾਦੀਆਂ ਕੀਤੀਆਂ ਹੋਈਆਂ ਵਗੈਰਾ ਵਗੈਰਾ, ਉਹ ਫਿਰ ਹੱਸਦੀਆਂ ਨੇ। ਉਹ ਬੋਲਦੀਆਂ ਨੇ ਕਿ ਬਈ ਉਹਨਾਂ ਨੂੰ ਮੁੰਡਿਆਂ ਨੂੰ ਇੱਥੇ ਬੁਲਾਵਾਂਗੇ ਤੇ ਨਾਲ ਮੁੰਡਿਆਂ ਦੇ ਮਾਂ-ਬਾਪ ਇੱਥੇ ਆਉਣਗੇ ਤੇ ਉਹ ਸੱਸਾਂ ਜੋ ਹਨ ਸਾਨੂੰ ਤੰਗ ਕਰਨਗੀਆਂ ਤੇ ਸਾਨੂੰ ਮੁਸੀਬਤ ਆਏਗੀ ਤੇ ਅਸੀਂ ਕਿਉਂ ਬੁਲਾਈਏ? We are free here. ਤੇ ਉਹ ਜਿਹੜਾ ਕੰਟੈਕਟ ਹੈ ਇੰਡੀਆ ਵਿੱਚ ਇੱਕਦਮ ਬੰਦ ਕਰ ਦਿੰਦੀਆਂ ਨੇ। ਫਿਰ ਉਹ ਲੱਖ ਕੋਸ਼ਿਸ਼ ਕਰਦੇ ਰਹਿੰਦੇ ਨੇ ਕਿ ਕਿਸੇ ਤਰ੍ਹਾਂ ਕੁੜੀ ਨੂੰ ਪਕੜਿਆ ਜਾਏ ਜਾਂ ਕੁੜੀਆਂ ਦੇ ਪੇਰੈਂਟਸ ਹੈ ਉਹਨਾਂ ਦੇ ਕੋਲ ਜਾ ਕੇ ਫਿਰ ਉਹਨਾਂ ਨੂੰ ਮੁੰਡੇ ਵਾਲੇ ਹਰਾਸ ਕਰਦੇ ਹਨ।
ਜੀ।
ਪਰ ਇੱਥੇ ਕੁੜੀਆਂ ਨੂੰ ਕੋਈ ਪਰਵਾਹ ਨਹੀਂ ਹੈ। ਉਹ ਚਾਹੁੰਦੀਆਂ ਨੇ ਕਿ ਬਸ ਸਾਡੀ ਲਾਈਫ ਹੈ ਇੱਥੇ, ਸਾਨੂੰ ਫਰੀਡਮ ਮਿਲੀ ਹੈ। ਅਸੀਂ ਇਹ ਮੁੰਡਿਆਂ ਨੇ ਸਾਨੂੰ ਤੰਗ ਕੀਤਾ ਸੀ ਪਹਿਲਾਂ, ਹੁਣ ਅਸੀਂ ਉਹਨਾਂ ਨੂੰ ਤੰਗ ਕਰਾਂਗੇ। ਸੋ ਇਹ ਕੋਈ ਜੋ ਮੈਸੇਜਸ ਮੈਂ ਤੁਹਾਨੂੰ ਦੇ ਰਹੀ ਹਾਂ, ਇਹ ਸਾਰੀਆਂ ਕੁੜੀਆਂ ਨੇ ਦੱਸਿਆ ਹੈ।
ਤੁਸੀਂ ਥੋੜ੍ਹੇ ਜਿਹੇ ਪ੍ਰੋ ਵੂਮਨ ਲੱਗਦੇ ਹੋ, ਮਤਲਬ ਕਿ ਉਹ ਕਿਉਂਕਿ ਤੁਸੀਂ ਕਹਿ ਰਹੇ ਹੋ ਔਰਤਾਂ ਨਾਲ ਉਹਨਾਂ ਦਾ ਐਕਸਪੀਰੀਅੰਸ ਹੋ ਜਾਂਦਾ, ਕੁੜੀਆਂ ਨਾਲ ਇਦਾਂ ਹੋਇਆ ਸੀ ਫੈਮਿਲੀ 'ਚ, ਫਿਰ ਉਹ ਇਦਾਂ ਕਰਦੀਆਂ, ਯਾਨੀ ਕਿ ਉਹ ਸੌਰਟ ਆਫ ਰਿਵੈਂਜ ਲੈਂਦੀਆਂ।
ਹਾਂਜੀ, ਮੈਂ ਪ੍ਰੋ ਵੂਮਨ ਨਹੀਂ ਹਾਂ,
ਆਈ
ਬਿਲਕੁਲ ਨਹੀਂ। ਮੈਂ ਸਾਰਿਆਂ ਨੂੰ ਸਪੋਰਟ ਕਰਦੀ ਹਾਂ, ਪਰ ਜਿਹੜੀ ਪ੍ਰੋਬਲਮਸ ਆਉਂਦੀਆਂ ਨੇ ਜ਼ਿਆਦਾਤਰ ਕੁੜੀਆਂ ਤੇ ਆਉਂਦੀਆਂ ਨੇ। ਜੋ ਕੁੜੀਆਂ ਨੇ ਜੋ ਮੈਸੇਜਸ ਦਿੱਤੇ ਹਨ ਮੈਨੂੰ, ਉਹ ਮੈਂ ਮੀਡੀਆ 'ਚ ਦੱਸ ਰਹੀ ਹਾਂ।
ਤੁਸੀਂ ਜਿਹੜੇ ਬੱਚੇ ਮੁੰਡੇ ਆਉਂਦੇ ਆ ਜੀ, ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ, ਉਹਨਾਂ ਨਾਲ ਵੀ ਕਰਦੇ ਹੋ ਹੈਲਪ?
ਹਾਂਜੀ, ਉਹਨਾਂ ਨੂੰ ਵੀ ਹੈਲਪ ਕਰਦੇ ਹਾਂ।
ਕਰਦੇ ਕਰਦੇ
ਯਾ, ਇੱਕ ਐਗਜ਼ਾਮਪਲ ਹੈ, ਮੈਨੂੰ ਫੋਨ ਆਈ ਸੀ, ਇੱਕ ਮੁਸਲਿਮ ਲੜਕਾ ਤੇ ਇੱਥੇ ਹੈਲਪ ਵਾਸਤੇ ਆਇਆ ਤੇ ਪਤਾ ਚੱਲਿਆ ਕਿ ਉਹ ਗੁਰਦੁਆਰੇ ਰਹਿੰਦਾ ਹੈ ਤੇ ਗੁਰਦੁਆਰੇ ਵਾਲੇ ਬੜੇ ਚੰਗੇ ਸਨ, ਉਸ ਨੂੰ ਜਗ੍ਹਾ ਦੇ ਦਿੱਤੀ ਰਹਿਣ ਵਾਸਤੇ। ਇਨਕਮ ਹੈ ਨਹੀਂ ਹੈ, ਰੈਂਟ ਪੇ ਨਹੀਂ ਕਰ ਸਕਦਾ ਤੇ ਕੰਮ ਲੱਭਦਾ ਪਿਆ, ਤੇ ਉਸ ਨੂੰ ਅਸੀਂ ਪੂਰੀ ਸਪੋਰਟ ਦੇ ਰਹੇ ਹਾਂ। ਜੋ ਉਹ ਪੁਲਿਸ ਵੀ ਜਾਣਾ ਚਾਹੁੰਦਾ ਸੀ ਤੇ ਅਸੀਂ ਲੈ ਕੇ ਗਏ ਹਾਂ ਯਾਰਕ ਰੀਜਨਲ ਪੁਲਿਸ ਵਾਲੇ ਕੋਲ, ਉਸ ਨੂੰ ਤਾਂ ਕਿ ਪਤਾ ਚੱਲੇ ਕਿ ਕੀ ਕੀ ਉਸ ਨੂੰ ਕਰਨਾ ਹੈ ਇੱਥੇ ਪੁਲਿਸ ਬਣਨ ਵਾਸਤੇ। ਜਦੋਂ PR ਮਿਲ ਜਾਏਗਾ, ਸਿਟੀਜ਼ਨਸ਼ਿਪ ਮਿਲ ਜਾਏਗੀ, ਤੇ ਤਾਂ ਤੱਕ ਉਹ ਤਿਆਰ ਹੋ ਜਾਏਗਾ ਪੁਲਿਸ ਵਿੱਚ ਭਰਤੀ ਹੋਣ ਵਾਸਤੇ।
ਅੱਛਾ ਮੈਡਮ ਸੁੰਦਰ ਸਿੰਘ, ਤੁਸੀਂ ਪੰਜਾਬ ਦੇ ਪੇਰੈਂਟਸ ਲਈ ਕੀ ਮਸ਼ਵਰਾ ਦਿੰਦੇ ਹੋ?
ਅੱਛਾ, ਮੈਂ ਇਹ ਬੋਲਦੀ ਹਾਂ ਕਿ ਜਿਹੜੇ ਪੇਰੈਂਟਸ ਨੇ ਜਦੋਂ ਬੱਚਿਆਂ ਨੂੰ ਇੱਥੇ ਭੇਜਦੇ ਹਨ, ਉਹ ਇੱਕ ਮੈਚੁਰ ਮਾਈਗ੍ਰੇਸ਼ਨ ਹੋਣੀ ਚਾਹੀਦੀ। ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਨਾ ਭੇਜਣ, ਹਾਲੀ ਨਾ ਭੇਜਣ।
12ਵੀਂ ਤੋਂ ਬਾਅਦ ਨਾ ਭੇਜਣ,
ਬੱਚੇ ਪੜ੍ਹ ਲਿਖ ਜਾਣ, ਥੋੜ੍ਹੇ ਜਿਹੇ ਮੈਚੁਰ ਹੋ ਜਾਣ, ਉਸ ਤੋਂ ਬਾਅਦ।
BA ਤੋਂ ਬਾਅਦ,
I think so, ਮੇਰੇ ਖਿਆਲ ਵਿੱਚ ਗ੍ਰੈਜੂਏਸ਼ਨ ਤੋਂ ਬਾਅਦ ਇੱਥੇ ਆਉਣ।
ਗ੍ਰੈਜੂਏਸ਼ਨ ਤੋਂ ਬਾਅਦ
ਤੇ ਜਿਹੜੇ ਕੰਸਲਟੈਂਟਸ ਉੱਤੇ ਬੋਲਦੇ ਨੇ ਕਿ ਇੱਥੇ ਤੇ ਗੱਲ ਹੀ ਨਹੀਂ ਕੁਛ, ਇੱਥੇ ਤੇ ਤੁਹਾਨੂੰ ਜੌਬ ਮਿਲ ਜਾਏਗੀ, ਕੈਨੇਡਾ 'ਚ ਲਾਈਫ ਬੜੀ ਅੱਛੀ ਹੈ, ਇਹ ਗਲਤ ਇਨਫੋਰਮੇਸ਼ਨ ਹੈ, ਕਿਉਂਕਿ ਇੱਥੇ ਲਾਈਫ ਜਿਹੜੀ ਹੈ ਉਹ ਬੜੀ ਮੁਸ਼ਕਿਲ ਹੈ।
ਮੁਸ਼ਕਿਲ।
ਜਾਂ ਇੱਥੇ ਹਾਰਡ ਵਰਕ ਹੁੰਦਾ ਹੈ। ਤੇ ਜਿਹੜਾ ਤੁਸੀਂ ਕਿਸੇ ਵੀ ਮੁਲਕ ਵਿੱਚ ਸੈਟਲ ਕਰ ਜਾਓ ਨਾ, ਉੱਥੇ ਤੁਹਾਨੂੰ 2 ਸਾਲ ਤੋਂ ਲੈ ਕੇ 5 ਸਾਲ ਲੱਗਦੇ ਨੇ ਸੈਟਲ ਹੋਣ ਵਾਸਤੇ।
ਛੋਟੀ ਉਮਰ ਦੇ ਬੱਚੇ ਇੱਥੇ ਆ ਰਹੇ ਹਨ, ਪੇਰੈਂਟਸ ਨਹੀਂ ਹਨ, ਰਿਸ਼ਤੇਦਾਰ ਨਹੀਂ ਹਨ, ਕੋਈ ਫਰੈਂਡਸ ਨਹੀਂ ਹਨ, ਮਤਲਬ ਜੋ ਐਡਲਟਸ ਹਨ ਜੋ ਉਹਨਾਂ ਨੂੰ ਸਮਝਾ ਸਕਣ, ਉਹ ਇੱਥੇ ਹੈ ਨਹੀਂ ਉਹਨਾਂ। ਤੇ ਉਹ ਬੱਚੇ ਇੱਕ ਦੂਸਰਿਆਂ ਕੋਲੋਂ ਗਾਈਡੈਂਸ ਲੈਂਦੇ ਹਨ, ਓਕੇ, ਆਪਣੇ ਪੀਅਰਸ ਕੋਲੋਂ, ਆਪਣੇ ਹਮ ਉਮਰ ਦੇ ਬੱਚਿਆਂ ਕੋਲੋਂ ਗਾਈਡੈਂਸ ਲੈਂਦੇ ਹਨ, ਸੋਸ਼ਲ ਮੀਡੀਆ ਜਾਂਦੇ ਹਨ। ਉਹ ਜਿਹੜਾ ਸੋਸ਼ਲ ਮੀਡੀਆ ਹੈ, ਉੱਥੇ ਜਿਹੜੇ ਪਿੰਪਸ ਹਨ, ਪਰਪੀਟ੍ਰੇਟਰਸ, ਐਕਸਪਲੋਇਟਰਸ, ਉਹ ਸਾਰੇ ਸੋਸ਼ਲ ਮੀਡੀਆ ਵਿੱਚ ਬੜੇ ਐਕਟਿਵ ਹਨ, ਇਤਨੇ ਐਕਟਿਵ ਹਨ ਕਿ ਉਹ ਅਗਰ ਇੱਕ ਕੁੜੀ 'ਚ ਕਮਜ਼ੋਰੀ ਦੇਖਣਗੇ ਨਾ, ਤੇ ਉਹ ਕੁੜੀ ਨੂੰ ਪੂਰੀ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਕੰਟਰੋਲ ਕਰ ਸਕਦੇ ਹਨ, ਕਿਉਂਕਿ ਉਸ ਨੂੰ ਪਤਾ ਹੈ, ਇਸ ਬੰਦੇ ਨੂੰ, ਪਿੰਪ ਨੂੰ ਪਤਾ ਹੈ ਕਿ ਉਹ ਕੁੜੀ ਕਿੱਥੇ ਜਾ ਰਹੀ ਹੈ, ਕਿਸ ਨੂੰ ਮਿਲਦੀ ਹੈ, ਕਿੰਨੇ ਵਜੇ ਸਕੂਲ ਜਾਂਦੀ ਹੈ, ਕਿੰਨੇ ਵਜੇ ਬਾਹਰ ਆਉਂਦੀ ਹੈ। ਉਹ ਬੰਦਾ ਉਸ ਨੂੰ ਪੂਰੀ ਤਰ੍ਹਾਂ ਕੰਟਰੋਲ ਕਰ ਰਿਹਾ। ਕਈ ਵਾਰੀ ਕੁੜੀਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਓਕੇ, ਸੋ ਛੋਟੀ ਉਮਰ ਦੇ ਜੋ ਬੱਚੇ ਇੱਥੇ ਆਉਣ, ਉਹਨਾਂ 'ਚ ਮੈਚੁਰਿਟੀ ਨਹੀਂ ਆਉਂਦੀ ਹੈ, ਉਹ ਬੱਚੇ ਸਮਝ ਨਹੀਂ
ਇਹਦੇ ਨਾਲ ਮੈਂ ਨਾ ਜਿਹੜਾ ਵੈਸਟਰਨ ਕਲਚਰ ਹੈ, ਜਿਹੜਾ ਕਿ ਓਪਨ ਕਲਚਰ ਹੈ, ਉਹਦਾ ਪ੍ਰਭਾਵ ਵੀ ਤਾਂ ਪੈਂਦਾ ਹੋਣਾ ਨਾ ਜੀ ਬੱਚਿਆਂ ਤੇ?
ਬੱਚਿਆਂ ਉੱਪਰ ਪੈਂਦਾ ਹੈ। ਜਿਹੜਾ ਵੈਸਟਰਨ ਕਲਚਰ ਹੈ, ਉਹ ਇੰਡੀਆ ਵਿੱਚ ਕਾਫੀ ਸਪਰੈਡ ਹੋ ਚੁੱਕਿਆ ਹੈ। ਇੱਥੇ ਦੇ ਜੋ ਇੰਡੀਆ ਤੋਂ ਬੱਚੇ ਆਉਂਦੇ ਨੇ, ਉਹ ਆਪਣੇ ਆਪ ਨੂੰ ਬਹੁਤ ਇੱਕ ਫੋਰਵਰਡ ਸਮਝਦੇ ਨੇ। ਕਈ ਬੱਚੇ, ਕਈ ਜੋ ਪਿੰਡਾਂ ਤੋਂ ਆਉਂਦੇ ਨੇ, ਉਹ ਅੱਛੇ ਹਨ ਬੱਚੇ, ਪਰ ਉਹ ਬੱਚਿਆਂ 'ਚ ਵਲਨਰੇਬਿਲਿਟੀ ਬਹੁਤ ਹੁੰਦੀ ਹੈ, ਉਹ ਭੋਲੇ ਭਾਲੇ ਬੱਚੇ ਹੁੰਦੇ ਹਨ, ਓਕੇ। ਪਰ ਜਿਹੜੇ ਸ਼ਹਿਰਾਂ ਤੋਂ ਆਉਂਦੇ ਨੇ, ਉਹ ਇਤਨੇ ਫੋਰਵਰਡ ਹੁੰਦੇ ਨੇ ਕਿ ਇਤਨੇ ਇੱਥੇ ਦੇ ਬੱਚੇ ਵੀ ਨਹੀਂ ਹੁੰਦੇ, you know. ਸੋ ਇਹ ਓਪਨ ਕਲਚਰ ਤੇ ਹੈ, ਪਰ ਸਾਡਾ ਜਿਹੜਾ ਇੰਡੀਅਨ ਕਲਚਰ ਹੈ, ਉਹ ਵੀ ਬਹੁਤ ਓਪਨ ਹੋ ਰਿਹਾ ਹੈ, ਲੜਕੀਆਂ ਬਹੁਤ ਆਜ਼ਾਦ ਹੋ ਰਹੀਆਂ, you know. ਇਸੀ ਕੋਈ ਖਰਾਬੀ ਨਹੀਂ ਹੈ, it's just ਕਿ ਬੱਚਿਆਂ ਨੂੰ ਗਾਈਡ ਕਰਨ ਵਾਸਤੇ ਕੋਈ ਹੋਣਾ ਚਾਹੀਦਾ।
ਇਹ ਸਨ ਮੈਡਮ ਸੁੰਦਰ ਸਿੰਘ। ਇਹਨਾਂ ਨੇ ਸਾਨੂੰ ਦੋ ਖਾਸ ਨੰਬਰ ਦਿੱਤੇ ਟੈਲੀਫੋਨ। ਇੱਕ ਤਾਂ ਹੈਗਾ ਜੀ ਹੌਟਲਾਈਨ, ਦੂਜਾ ਹੈਗਾ ਮਿਨਿਸਟਰੀ ਆਫ ਲੇਬਰ। ਇਹ ਦੋ ਨੰਬਰ ਸਾਡੇ ਜਿਹੜੇ ਮੁੰਡੇ ਕੁੜੀਆਂ ਆਉਂਦੇ ਆ ਕੈਨੇਡਾ ਦੇ ਵਿੱਚ, ਉਹਨਾਂ ਲਈ ਬਹੁਤ ਇੰਪੋਰਟੈਂਟ ਆ, ਉਹਨਾਂ ਨੂੰ ਯਾਦ ਰੱਖਣੇ ਚਾਹੀਦੇ ਆ। ਤੇ ਇਹ ਨੰਬਰ ਉਸ ਵਕਤ ਵਰਤੇ ਜਾਣ ਜਦੋਂ ਉਹਨਾਂ ਨੂੰ ਸਮੱਸਿਆ ਆਵੇ, ਜਦੋਂ ਕੁੜੀਆਂ ਲਈ ਕੋਈ ਦਿੱਕਤ ਪੇਸ਼ ਆ ਜਾਏ, ਕੋਈ ਉਹਨਾਂ ਨੂੰ ਐਕਸਪਲੋਇਟ ਕਰਨਾ ਚਾਹੁੰਦਾ ਹੈ ਜਾਂ ਕੋਈ ਉਹਨਾਂ ਨੂੰ ਗਲਤ ਪਾਸੇ ਤੋਰਨਾ ਚਾਹੁੰਦਾ ਹੈ, ਤਾਂ ਉਹ ਹੌਟਲਾਈਨ ਤੇ ਕਾਲ ਕਰ ਸਕਦੀਆਂ ਨੇ। ਕੋਈ ਤਨਖਾਹ ਮਾਰਦਾ, ਐਕਸਪਲੋਇਟ ਮਤਲਬ ਕਿ ਫਾਈਨੈਂਸ਼ੀਅਲੀ ਕਰਦਾ, ਤਾਂ ਫਿਰ ਮਿਨਿਸਟਰੀ ਆਫ ਲੇਬਰ ਨੂੰ ਇਨਫੋਰਮ ਕੀਤਾ ਜਾ ਸਕਦਾ ਹੈ। ਇਹ ਨੰਬਰ ਅਸੀਂ ਤੁਹਾਨੂੰ ਆਪਣੇ ਵੀਡੀਓ ਦੇ ਅਖੀਰ ਦੇ ਵਿੱਚ ਬੋਲਡਲੀ ਬਾਰ-ਬਾਰ ਦਿਖਾਵਾਂਗੇ ਔਰ ਤੁਸੀਂ ਇਹਨਾਂ ਨੂੰ ਨੋਟ ਕਰ ਲਓ। ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਪੇਰੈਂਟਸ ਹੈ, ਉਹ ਨੋਟ ਕਰ ਲੈਣ ਤੇ ਬੱਚਿਆਂ ਨੂੰ ਕਨਵੇ ਕਰ ਦੇਣ ਕਿ ਇਹਨਾਂ ਨੂੰ ਬਾਈ ਹਾਰਟ ਯਾਦ ਕਰ ਲੈਣ। ਤੇ ਮੈਡਮ ਸੁੰਦਰ ਸਿੰਘ ਦਾ ਫੋਨ ਨੰਬਰ ਵੀ ਅਸੀਂ ਤੁਹਾਨੂੰ ਅਖੀਰ ਦੇ ਵਿੱਚ ਸਭ ਤੋਂ ਥੱਲੇ ਸ਼ੇਅਰ ਕਰਾਂਗੇ। ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਪੰਜਾਬੀ ਬੋਲਦੇ ਨੇ, ਪੰਜਾਬੀ ਬੈਕਗਰਾਉਂਡ ਆ, ਇੱਕਦਮ ਤੁਹਾਡਾ ਕਨੈਕਸ਼ਨ ਫਰੀਕੁਐਂਸੀ ਬਣ ਜਾਂਦੀ ਹੈ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਤੇ ਇੱਕ ਹੋਰ ਬੇਨਤੀ ਮੈਂ ਕਰਨਾ ਚਾਹੂੰਗਾ ਸਾਡੀਆਂ ਧਾਰਮਿਕ ਸੰਸਥਾਵਾਂ ਨੂੰ, ਪੰਜਾਬ ਦੀਆਂ ਨੂੰ ਖਾਸ ਕਰਕੇ, ਕਿ ਤੁਸੀਂ ਗੁਰੂ ਘਰਾਂ ਦੇ ਵਿੱਚੋਂ ਕੋਈ ਨਾ ਕੋਈ ਫੰਡ ਸਾਡੇ ਜਿਹੜੇ ਬੱਚੇ, ਮੁੰਡੇ, ਕੁੜੀਆਂ ਸਟੂਡੈਂਟ ਵੀਜ਼ਾ ਲੈ ਕੇ ਇੱਥੇ ਆਉਂਦੇ ਆ ਤੇ ਦਿੱਕਤਾਂ ਦਾ ਸਾਹਮਣਾ ਕਰ ਰਹੇ ਆ, ਉਹਨਾਂ ਦੀ ਮਦਦ ਕਰਨ ਲਈ ਜ਼ਰੂਰ ਰੱਖੋ। ਲੰਗਰ ਛਕਾਉਣਾ ਵੀ ਅੱਛੀ ਗੱਲ ਆ, ਪਰ ਇਹਨਾਂ ਬੱਚਿਆਂ ਨੂੰ ਕੈਰੀਅਰ ਬਣਾਉਣ ਦੇ ਵਿੱਚ ਸਹਾਇਤਾ ਕਰਨੀ, ਇਹ ਵੀ ਵਾਹਿਗੁਰੂ ਦੀ ਇੱਕ, ਤੁਸੀਂ ਕਹੋ ਜੀ, ਸੇਵਾ ਹੋਏਗੀ। So all the religious organizations, they should come forward to help our students. ਸਾਡੇ ਬੱਚੇ, ਸਾਡੇ ਮੁੰਡੇ, ਸਾਡੀਆਂ ਕੁੜੀਆਂ, ਸਾਡੀਆਂ ਧੀਆਂ, ਸਾਡੇ ਬੇਟੇ। ਖਤਮ ਕਰਦੇ ਹਾਂ ਜੀ ਇਸ ਪ੍ਰੋਗਰਾਮ ਨਾਲ, ਇਜਾਜ਼ਤ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ, ਧੰਨਵਾਦ, ਖੁਦਾ ਹਾਫਿਜ਼।